ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਤੁਸੀਂ ਸਾਰੇ? ਉਮੀਦ ਹੈ ਤੁਸੀਂ ਬਹੁਤ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ। ਤੁਹਾਡਾ ਆਪਣੇ ਚੈਨਲ Pohir Family Vlog ਵਿੱਚ ਬਹੁਤ ਬਹੁਤ ਸਵਾਗਤ ਹੈ ਜੀ। ਤੁਹਾਨੂੰ ਸਾਰਿਆਂ ਨੂੰ ਲੋਹੜੀ ਦੇ ਪਵਿੱਤਰ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ। ਰੱਬ ਕਰੇ ਤੁਹਾਡੀ ਜ਼ਿੰਦਗੀ ਦੇ ਵਿੱਚ ਹਰੇਕ ਖੁਸ਼ੀਆਂ ਆਉਣ ਜੀ, ਤੁਸੀਂ ਰੱਜ ਰੱਜ ਖੁਸ਼ੀਆਂ ਮਾਣੋ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਕਰੋ ਜੀ। ਤੇ ਇਸ ਪਵਿੱਤਰ ਦਿਹਾੜੇ ਦੇ ਉੱਪਰ ਆਪਾਂ ਆਪਣੇ ਚੈਨਲ ਦੀ ਸ਼ੁਰੂਆਤ ਕੀਤੀ ਹੈ ਜੀ। ਆਪਾਂ ਇਸ ਚੈਨਲ ਦੇ ਉੱਤੇ ਵੀਡੀਓ ਪਾਇਆ ਕਰਾਂਗੇ ਜੀ, ਸੋਹਣੇ ਸੋਹਣੇ ਵਲੌਗ ਪਾਇਆ ਕਰਾਂਗੇ। ਜੇ ਤੁਹਾਨੂੰ ਆਪਣੇ ਵਲੌਗ ਵਧੀਆ ਲੱਗਣ ਤਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਿਓ, ਸ਼ੇਅਰ ਕਰਿਓ, ਲਾਈਕ ਕਰਿਓ ਤੇ ਕਮੈਂਟ ਕਰਨਾ ਨਾ ਭੁੱਲਿਓ ਜੀ। ਠੀਕ ਹੈ ਜੀ, ਚਲੋ ਹੁਣ ਆਪਾਂ ਆਪਣਾ ਵਲੌਗ ਅੱਗੇ ਕੰਟੀਨਿਊ ਕਰਦੇ ਹਾਂ। ਚਲੋ ਜੀ, ਹੁਣ ਆਪਾਂ ਚੱਲਦੇ ਹਾਂ ਕੋਠੇ ਤੇ। ਸਮਰ ਪਤੰਗ ਉਡਾਉਣ ਲੱਗਿਆ ਹੋਇਆ, ਉਹਦੀ ਵੀਡੀਓ ਬਣਾ ਕੇ ਲਿਆਉਂਦੇ ਆ ਕਿਵੇਂ ਉਡਾ ਰਿਹਾ। ਸਮਰ, ਵਧੀਆ ਉੱਡਦੇ ਆ ਪਤੰਗ? ਉੱਡਿਆ ਤਾਂ ਹੈ ਨਹੀਂ ਕੋਈ, ਉੱਡਿਆ ਤਾਂ ਹੈ ਨਹੀਂ ਕੋਈ। ਚਲ ਉਡਾ ਲਾ ਵਧੀਆ। ਆ ਦੇਖੋ ਕਿਵੇਂ ਪਤੰਗ ਖਿਲਾਰੇ ਪਏ ਨੇ, ਦੇਖ ਲਓ। ਮਸਾਂ ਦਿਨ ਆਇਆ ਇਹਨੂੰ ਤਾਂ। ਸਮਰ, ਸਤਿ ਸ਼੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ।
ਚੰਗੀ ਤਰ੍ਹਾਂ।
ਸਤਿ ਸ਼੍ਰੀ ਅਕਾਲ ਜੀ।
ਕਿ ਮੈਂ ਸਮਰ।
ਮੈਂ ਸਮਰ।
ਹੁਣ ਤਾਂ ਪਤੰਗ ਚੜਾਉਣ ਵਿੱਚ ਬਿਜ਼ੀ ਆ, ਬਹੁਤ ਗੱਲਾਂ ਮਾਰਦਾ ਇਹ ਵੀ। ਸੁਣਾਵਾਂਗੇ ਕਦੇ ਤੁਹਾਨੂੰ ਇਹਦੀਆਂ ਗੱਲਾਂ। ਆਪਣਾ ਪਿੰਡ ਆ ਜੀ ਆਲੇ ਦੁਆਲੇ, ਦੇਖ ਲਓ। ਮਸਾਂ ਅੱਜ ਥੋੜ੍ਹੀ ਜਿਹੀ ਧੁੱਪ ਨਿਕਲੀ ਆ। ਲਓ ਜੀ, ਆਪਾਂ ਧੂਣੀ ਬਾਲ ਲਈ, ਮੱਥਾ ਟੇਕਣ ਲੱਗੇ ਆ। ਇੱਧਰ ਡਾਕਟਰ ਸਾਹਿਬ ਬੈਠੇ ਨੇ। ਸਮਰ।
ਹਾਈ, ਹੈਪੀ ਲੋਹੜੀ।
ਲਿਆ ਪੁੱਤ ਇੱਕ। ਲਓ ਹੁਣ ਮੱਥਾ ਟੇਕੋ।
ਚਲੋ ਟੇਕੋ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਈਸਰ ਆਏ ਦਲਿੱਦਰ ਜਾਏ, ਦਲਿੱਦਰ ਦੀ ਜੜ ਚੁੱਲ੍ਹੇ ਪਾਏ। ਹੇ ਲੋਹੜੀ ਮਾਂ, ਆਉਂਦੇ ਸਾਲ ਨੂੰ ਸੁੱਖ ਸਾਂਦ ਦੀ ਆਈ।
ਮੇਰਾ ਮੇਰੇ ਤਾਂ ਕਿੰਨਾ ਹੀ ਚਾਰ ਚਾਰ।
ਮੱਥਾ ਟੇਕੋ ਮੱਥਾ। ਚਲੋ ਚਲੋ ਜੀ। ਹੇ ਵਾਹਿਗੁਰੂ, ਸੁੱਖ ਸਾਂਦ ਨਾਲ ਅਗਲੇ ਸਾਲ ਲੋਹੜੀ ਦਾ ਤਿਉਹਾਰ ਮਨਾਈਏ।